ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਪਵਿੱਤਰ ਗੋਦ ਦੇ ਅੰਦਰ ਸਾਜੀ ਨਿਵਾਜੀ ਗੁਰੂ ਪਿਆਰੀ ਸਾਧ ਸੰਗਤ ਜੀ, ਅਪਾਰ ਬਖਸ਼ਿਸ਼ ਹੋਈ ਹੈ ਰੋਜ਼ ਦੀ ਤਰ੍ਹਾਂ ਜੋ ਗੁਰੂ ਸਾਹਿਬ ਜੀ ਦੇ ਚਰਨਾਂ ਵਿੱਚ ਹਾਜ਼ਰੀ ਭਰ ਰਹੇ ਹਾਂ। ਆਓ ਇਤਿਹਾਸ ਦੀ ਲੜੀ ਨੂੰ ਆਪਾਂ ਪ੍ਰਾਰੰਭ ਕਰੀਏ ਜੀ। ਜਿੰਨੇ ਵੀ ਆਪ ਜੀ ਜੁੜ ਮਿਲ ਬੈਠੇ ਹੋ, ਫਤਿਹ ਨਾਲ ਸਾਂਝ ਪਾਈਏ, ਦੋਨੇ ਹੱਥ ਜੋੜ ਕਰ ਪ੍ਰੇਮ ਸਹਿਤ ਆਖੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੀਰੀ ਪੀਰੀ ਦੇ ਮਾਲਕ ਛੇਵੇਂ ਪਿਤਾ ਧੰਨ ਸ਼੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਮਹਾਰਾਜ, ਉਹਨਾਂ ਦੇ ਜੀਵਨ ਦੀ ਲੜੀ ਆਪਾਂ ਕੱਲ੍ਹ ਦੇ ਦੀਵਾਨਾਂ 'ਚ ਪ੍ਰਾਰੰਭ ਕੀਤੀ ਸੀ ਜੀ। ਜੋ ਗੁਰੂ ਸਾਹਿਬ ਜੀ ਦਾ ਜਨਮ ਜਿਹੜਾ ਉੱਨੀ ਜੂਨ ਪੰਦਰਾਂ ਸੌ ਪਚਾਨਵੇਂ ਚ ਹੁੰਦਾ, ਇੱਕੀ ਸਾਲ ਬਾਅਦ ਗੁਰੂ ਅਰਜਨ ਦੇਵ ਪਾਤਸ਼ਾਹ ਜੀ ਦੇ ਘਰ ਇਹ ਦਾਤ ਹੁੰਦੀ ਹੈ। ਸਬਰ ਹੈ ਜੀ। ਪੰਦਰਾਂ ਸੌ ਪਚਾਨਵੇਂ ਚ ਗੁਰੂ ਸਾਹਿਬ ਜੀ ਮਹਾਰਾਜ ਜੀ ਦਾ ਜਨਮ ਹੁੰਦਾ ਹੈ। ਹੁਣ ਜਿਹੜੇ ਗੁਰੂ ਘਰ ਦੇ ਦੋਖੀ ਸਨ ਪ੍ਰਿਥੀ ਚੰਦ, ਉਹਨੇ ਬਹੁਤ ਵਿਉਂਤ ਬਣਾਈ ਗੁਰੂ ਹਰਗੋਬਿੰਦ ਪਾਤਸ਼ਾਹ ਜੀ ਮਹਾਰਾਜ ਜੀ ਨੂੰ ਖਤਮ ਕਰਨ ਦੇ ਲਈ, ਪਰ ਉਹਦਾ ਕੋਈ ਵੀ ਪਾਪ ਜਿਹੜਾ ਹੈ ਉਹ ਨੇਪਰੇ ਨਹੀਂ ਚੜਿਆ। ਆਪਾਂ ਬੇਨਤੀ ਕੀਤੀ, ਗੁਰਬਾਣੀ ਵੀ ਇਸ ਗੱਲ ਦੀ ਹਾਮੀ ਭਰਦੀ ਹੈ, ਜਦੋਂ ਮਨੁੱਖ ਲੋਭੀ ਬਣਦਾ ਹੈ ਉਹ ਕਿਸੇ ਦਾ ਸਕਾ ਨਹੀਂ ਹੁੰਦਾ। ਤੇ ਗੁਰੂ ਸਾਹਿਬ ਜੀ ਕਹਿੰਦੇ ਉਹਦੇ ਤੇ ਭਰੋਸਾ ਵੀ ਨਹੀਂ ਕਰਨਾ। ਲੋਭ ਕਿਸੇ ਵੀ ਚੀਜ਼ ਦਾ ਹੋ ਸਕਦਾ ਜੀ, ਧਨ ਦਾ, ਪਦਾਰਥ ਦਾ, ਤਨ ਦਾ, ਜ਼ਮੀਨ ਜਾਇਦਾਦ ਦਾ, ਅਹੁਦਿਆਂ ਦਾ, ਕਿਸੇ ਦਾ ਵੀ ਲੋਭ ਹੋ ਸਕਦਾ ਹੈ। ਪ੍ਰਿਥੀ ਚੰਦ ਦੇ ਅੰਦਰ ਜਿਹੜਾ ਲੋਭ ਹੈ ਨਾ, ਉਹ ਰਾਜ ਭਾਗ ਦਾ ਲੋਭ ਹੈ, ਗੁਰਗੱਦੀ ਦਾ ਲੋਭ ਹੈ ਵੀ ਗੁਰਗੱਦੀ ਮੈਨੂੰ ਮਿਲੇ, ਜੇ ਮੈਨੂੰ ਨਹੀਂ ਮਿਲੀ ਤਾਂ ਮੇਰੇ ਪੁੱਤਰ ਨੂੰ ਮਿਲੇ। ਉਹ ਲੋਭੀ ਇੰਨਾ ਹੋ ਚੁੱਕਿਆ ਵੀ ਉਹਨੂੰ ਆਪਣੇ ਤੇ ਪਰਾਏ ਦੀ ਪਹਿਚਾਣ ਨਹੀਂ ਹੋ ਰਹੀ ਵੀ ਆਪਣੇ ਵੀ ਨਹੀਂ। ਲੋਭੀ ਕਾ ਵਿਸਾਹ ਨਾ ਕੀਜੈ ਜੇ ਕਾ ਭਾਰ ਵਸਾਏ। ਗੁਰੂ ਸਾਹਿਬ ਜੀ ਕਹਿੰਦੇ ਲੋਭੀ ਦਾ ਵਿਸਾਹ ਨਾ ਕਰੋ, ਚਾਹੇ ਉਹ ਤੁਹਾਡਾ ਆਪਣਾ ਕਿਉਂ ਨਹੀਂ ਹੈ, ਸਕਾ ਕਿਉਂ ਨਹੀਂ ਹੈ।
ਪ੍ਰਿਥੀ ਚੰਦ ਲੋਭ ਦੀ ਆੜ ਵਿੱਚ ਹੈ, ਲੋਭ ਦੇ ਵਿੱਚ ਭਿੱਜਿਆ ਹੋਇਆ ਹੈ, ਇਸ ਲਈ ਉਹਨੇ ਵਿਉਂਤ ਬਣਾਈ, ਪਰ ਉਹਦਾ ਕੋਈ ਵੀ ਪਾਪ ਜਿਹੜਾ ਉਹ ਨੇਪਰੇ ਨਹੀਂ ਚੜਿਆ। ਆਪਾਂ ਕੱਲ ਦੇ ਦੀਵਾਨਾਂ 'ਚ ਬੇਨਤੀ ਕਰ ਚੁੱਕੇ ਹਾਂ। ਇਸ ਕਰਮ ਨੂੰ ਦੇਖ ਕੇ ਗੁਰੂ ਅਰਜਨ ਦੇਵ ਪਾਤਸ਼ਾਹ ਜੀ ਮਹਾਰਾਜ ਗੁਰੂ ਦੀ ਵਡਾਲੀ ਤੋਂ ਅੰਮ੍ਰਿਤਸਰ ਸਾਹਿਬ ਦੀ ਧਰਤੀ ਆ ਜਾਂਦੇ ਨੇ। ਇੱਥੇ ਕੁਝ ਸਮਾਂ ਬੀਤਿਆ ਤੇ ਇੱਕ ਹੋਰ ਪ੍ਰੀਖਿਆ ਪੈ ਗਈ। ਗੁਰੂ ਹਰਗੋਬਿੰਦ ਪਾਤਸ਼ਾਹ ਜੀ ਮਹਾਰਾਜ ਜੀ ਨੂੰ ਇੱਕ ਰੋਗ ਨੇ ਆ ਕੇ ਘੇਰ ਲਿਆ, ਜਿਹਨੂੰ ਚੇਚਕ ਦਾ ਰੋਗ ਆਖਦੇ ਨੇ। ਅੱਜ ਦੀ ਭਾਸ਼ਾ 'ਚ ਚਿਕਨ ਪੌਕਸ ਵੀ ਕਹਿੰਦੇ ਨੇ। ਇਹ ਕੇਵਲ ਰੋਗ ਹੈ, ਇਹਨੂੰ ਧਾਰਮਿਕ ਰਸਮਾਂ ਦੇ ਵਿੱਚ ਨਾ ਲੈ ਕੇ ਆਈਏ ਕਦੇ ਵੀ। ਇਹ ਕੇਵਲ ਇੱਕ ਰੋਗ ਹੈ, ਇਹਦਾ ਸਹੀ ਤਰੀਕੇ ਨਾਲ ਇਲਾਜ ਕੀਤਾ ਜਾਵੇ ਤੇ ਰੋਗ ਦੂਰ ਹੋ ਜਾਂਦਾ ਹੈ। ਪਰ ਅਸੀਂ ਫਿਰ ਵੀ ਇਸ ਨੂੰ ਇੱਕ ਭਾਸ਼ਾ ਦੇ ਨਾਲ, ਇੱਕ ਨਾਮ ਨਾਲ ਜ਼ਿਆਦਾਤਰ ਵਰਤਦੇ ਵੀ ਸ਼ੀਤਲਾ ਮਾਤਾ, ਵੀ ਮਾਤਾ ਨਿਕਲ ਗਈ, ਤੇ ਉਹਦੇ ਪ੍ਰਤੀ ਅਸੀਂ ਕਈ ਤਰ੍ਹਾਂ ਦੇ ਕਰਮ ਵੀ ਕਰਦੇ ਹਾਂ, ਪਰ ਇਹ ਕੇਵਲ ਇੱਕ ਰੋਗ ਹੈ। ਹੁਣ ਗੁਰੂ ਅਰਜਨ ਦੇਵ ਪਾਤਸ਼ਾਹ ਜੀ ਮਹਾਰਾਜ ਜੀ ਨੇ ਇਹੋ ਕੀਤਾ। ਹੁਣ ਜਿਨ੍ਹਾਂ ਨੂੰ ਤਾਂ ਗੁਰੂ ਘਰ ਦੀ ਮਰਿਆਦਾ ਦਾ ਪਤਾ ਸੀ, ਉਹਨਾਂ ਦੇ ਕੋਈ ਸਵਾਲ ਨਹੀਂ ਕੀਤਾ। ਗੁਰੂ ਪਾਤਸ਼ਾਹ ਜੀ ਨੂੰ ਵੀ ਪਤਾ ਹੈ ਵੀ ਗੁਰੂ ਘਰ ਦੀ ਮਰਿਆਦਾ ਕੀ ਹੈ, ਤੇ ਜਿਹੜੇ ਗੁਰੂ ਦੇ ਸਿੱਖ ਨੇ ਪੂਰਨ ਤੌਰ ਤੇ ਜੁੜੇ ਹੋਏ ਨੇ, ਉਹਨਾਂ ਨੂੰ ਵੀ ਪਤਾ ਹੈ ਵੀ ਗੁਰੂ ਘਰ ਦੀ ਮਰਿਆਦਾ ਕੀ ਹੈ, ਤੇ ਉਹਨਾਂ ਨੇ ਕੋਈ ਸਵਾਲ ਨਹੀਂ ਕੀਤਾ। ਪਰ ਜਿਹੜੇ ਗੁਰੂ ਘਰ ਦੇ ਦੋਖੀ ਸਨ, ਜਿਹੜੇ ਨਹੀਂ ਜਾਣੂ ਸੀ ਵੀ ਗੁਰੂ ਘਰ ਦਾ ਸਿਧਾਂਤ ਕੀ ਹੈ, ਗੁਰੂ ਘਰ ਦੀ ਮਰਿਆਦਾ ਕੀ ਹੈ, ਉਹਨਾਂ ਨੇ ਕਰਤਾ ਸਵਾਲ ਵੀ ਗੁਰੂ ਸਾਹਿਬ ਜੀ ਬੜੀ ਭਿਆਨਕ ਬਿਮਾਰੀ ਹੈ। ਅੱਜ ਤਾਂ ਬੜੀ ਛੇਤੀ ਇਲਾਜ ਹੈ, ਉਦੋਂ ਬੜੀ ਭਿਆਨਕ ਬਿਮਾਰੀ ਮੰਨੀ ਜਾਂਦੀ ਸੀ ਜੀ। ਜਿਹੜਾ ਇਹ ਚੇਚਕ ਦਾ ਰੋਗ ਹੁੰਦਾ, ਇਹ ਤਿੰਨ ਚੀਜ਼ਾਂ ਛੱਡ ਕੇ ਜਾਂਦੀ ਹੈ। ਆਪਣਾ ਦਾਗ ਛੱਡ ਦੇਗੀ, ਜਾਂ ਕੋਈ ਅੰਗ ਮਾਰ ਦੇਗੀ, ਜਾਂ ਖਤਮ ਕਰ ਦੇਗੀ। ਤੁਸੀਂ ਜਾਣੋ ਪੜ੍ਹਦੇ ਮਹਾਰਾਜਾ ਰਣਜੀਤ ਸਿੰਘ ਦੀ ਅੱਖ ਚੇਚਕ ਕਰਕੇ ਗਈ ਸੀ, ਚੇਚਕ ਦੇ ਰੋਗ ਕਰਕੇ। ਹੁਣ ਉਸ ਸਮੇਂ ਇਸ ਰੋਗ ਨੂੰ ਬੜਾ ਭਿਆਨਕ ਰੋਗ ਮੰਨਿਆ ਜਾਂਦਾ ਸੀ ਜੀ। ਹੁਣ ਜਿਨ੍ਹਾਂ ਨੂੰ ਨਹੀਂ ਪਤਾ ਗੁਰੂ ਘਰ ਦਾ ਸਿਧਾਂਤ ਕੀ ਹੈ, ਉਹਨਾਂ ਨੇ ਸਵਾਲ ਕੀਤਾ ਵੀ ਗੁਰੂ ਸਾਹਿਬ ਜੀ ਤੁਸੀਂ ਪੂਜਾ ਕਰਵਾਓ ਸ਼ੀਤਲਾ ਮਾਤਾ ਦੀ, ਤੁਸੀਂ ਪੂਜਾ ਕਰਾਓਗੇ ਤੇ ਰੋਗ ਦੂਰ ਹੋ ਜਾਏਗਾ। ਪਰ ਗੁਰੂ ਸਾਹਿਬ ਨੇ ਸਾਫ਼ ਇਨਕਾਰ ਕਰਤਾ। ਸਾਹਿਬ ਕਹਿੰਦੇ ਨਹੀਂ, ਇਸ ਘਰ ਦੀ ਮਰਿਆਦਾ ਹੀ ਨਹੀਂ। ਇੱਥੇ ਜੇ ਪੂਜਾ ਦੀ ਗੱਲ ਕੀਤੀ ਜਾਂਦੀ ਹੈ ਤੇ ਕੇਵਲ ਅਕਾਲ ਪੁਰਖ ਦੇ ਪੂਜਣ ਦੀ ਗੱਲ ਕੀਤੀ ਜਾਂਦੀ ਹੈ। ਪੂਜਾ ਕੀਜੈ ਨਾਮ ਧਿਆਈਐ, ਬਿਨ ਨਾਮੈ ਪੂਜ ਨਾ ਹੋਏ। ਨਾਮ ਜਪਣਾ ਹੀ ਸਾਡੇ ਲਈ ਪੂਜਾ ਹੈ ਜੀ। ਗੁਰੂ ਦਾ ਹੁਕਮ ਮੰਨਣਾ ਹੀ ਸਾਡੇ ਲਈ ਪੂਜਾ ਹੈ। ਗੁਰੂ ਦੇ ਦੱਸੇ ਮਾਰਗ ਤੇ ਚੱਲਣਾ ਹੀ ਸਾਡੇ ਲਈ ਪੂਜਾ ਹੈ। ਇਸ ਤੋਂ ਇਲਾਵਾ ਕੋਈ ਪੂਜਾ ਨਹੀਂ।
ਗੁਰੂ ਸਾਹਿਬ ਜੀ ਮਹਾਰਾਜ ਜੀ ਨੇ ਸਾਫ਼ ਇਨਕਾਰ ਕਰ ਦਿੱਤਾ। ਸਾਹਿਬ ਕਹਿੰਦੇ ਨਹੀਂ, ਇਹ ਮਰਿਆਦਾ ਹੀ ਨਹੀਂ ਗੁਰੂ ਘਰ ਦੀ। ਪਰ ਉਹਨਾਂ ਨੇ ਬੜਾ ਜ਼ੋਰ ਲਾਇਆ। ਉਹਨਾਂ ਨੇ ਜ਼ੋਰ ਇਸ ਕਰਕੇ ਲਾਇਆ ਵੀ ਇਸ ਘਰ ਨੂੰ ਅਸੀਂ ਬਦਨਾਮ ਕਰ ਦਈਏ, ਤਾਂ ਕਿ ਇਤਿਹਾਸ ਦੀ ਲਿਖਤਾਂ ਵਿੱਚ ਇਹ ਗੱਲ ਲਿਖੀ ਜਾ ਸਕੇ। ਉਹਨਾਂ ਨੇ ਫਿਰ ਆਖਿਆ ਵੀ ਗੁਰੂ ਸਾਹਿਬ ਜੀ, ਜੇ ਤੁਸੀਂ ਨਹੀਂ ਮੰਨਦੇ, ਤੁਹਾਡੇ ਸਿੱਖ ਨਹੀਂ ਮੰਨਦੇ, ਤੇ ਸਾਨੂੰ ਫਿਰ ਆਗਿਆ ਦਿਓ, ਅਸੀਂ ਕਰ ਲੈਂਦੇ ਹਾਂ ਕਰਮ। ਪਰ ਗੁਰੂ ਸਾਹਿਬ ਜੀ ਮਹਾਰਾਜ ਜੀ ਨੇ ਉੱਥੇ ਵੀ ਸਾਫ਼ ਇਨਕਾਰ ਕਰ ਦਿੱਤਾ। ਇਹ ਗੱਲ ਯਾਦ ਰੱਖਿਓ, ਜਦੋਂ ਸਾਨੂੰ ਗੁਰੂ ਦੇ ਸਿਧਾਂਤ ਦਾ ਪਤਾ ਹੋਵੇਗਾ, ਇਹ ਮਨ ਮਤ ਅਸੀਂ ਕਦੇ ਵੀ ਆਪਣੇ ਜੀਵਨ 'ਚ ਨਹੀਂ ਆਉਣ ਦੇਵਾਂਗੇ। ਕਿਸੇ ਪ੍ਰਕਾਰ ਦੀ ਵੀ ਮਨਮਤ ਹੈ ਜੀ, ਨਾ ਅਸੀਂ ਆਪਣੇ ਜੀਵਨ 'ਚ ਆਉਣ ਦੇਵਾਂਗੇ, ਨਾ ਅਸੀਂ ਆਪਣੇ ਘਰ 'ਚ ਆਉਣ ਦੇਵਾਂਗੇ। ਜੇ ਗੁਰੂ ਦੇ ਸਿਧਾਂਤ ਦਾ ਪਤਾ ਹੈ ਸਾਨੂੰ, ਜੇ ਅਸੀਂ ਜਾਣੂ ਹਾਂ ਪੂਰੀ ਤਰ੍ਹਾਂ। ਜੇ ਨਹੀਂ ਜਾਣੂ, ਮੈਂ ਅੱਗੇ ਵੀ ਬੇਨਤੀ ਕੀਤੀ ਜੀ, ਅਸੀਂ ਉਲਝੇ ਰਹਿ ਜਾਂਗੇ ਪਖੰਡ 'ਚ। ਗੁਰੂ ਸਾਹਿਬ ਜੀ ਮਹਾਰਾਜ ਜੀ ਨੇ ਸਾਫ਼ ਇਨਕਾਰ ਕਰਤਾ। ਹੁਣ ਗੁਰੂ ਪਾਤਸ਼ਾਹ ਜੀ ਮਹਾਰਾਜ ਜੀ ਨੇ ਜਿੱਥੇ ਅਕਾਲ ਪੁਰਖ ਦੇ ਅੱਗੇ ਅਰਦਾਸ ਵੀ ਕੀਤੀ ਹੈ, ਉੱਥੇ ਦਵਾਈ ਵੀ ਦਿੱਤੀ ਹੈ ਇਸ ਰੋਗ ਨੂੰ ਦੂਰ ਕਰਨ ਲਈ, ਪੂਰਨ ਤੌਰ ਤੇ ਇਲਾਜ ਕੀਤਾ ਹੈ। ਤੁਹਾਨੂੰ ਇਹ ਵੀ ਪਤਾ ਹੋਣਾ ਚਾਹੀਦਾ ਜਾਂ ਪਤਾ ਹੋਵੇਗਾ ਵੀ ਗੁਰੂ ਅਰਜਨ ਦੇਵ ਪਾਤਸ਼ਾਹ ਜੀ ਨੇ ਤਰਨਤਾਰਨ ਦੀ ਧਰਤੀ ਤੇ ਕੋਹੜੀ ਖਾਨਾ ਵੀ ਖੋਲ੍ਹਿਆ ਸੀ ਉਹਨਾਂ ਦੇ ਇਲਾਜ ਲਈ। ਇਲਾਜ ਹੁੰਦਾ ਸੀ ਉੱਥੇ ਜੀ। ਤੇ ਹਰ ਰਾਏ ਪਾਤਸ਼ਾਹ ਜੀ ਮਹਾਰਾਜ ਜੀ ਦਾ ਦਵਾਖਾਨਾ ਤਾਂ ਪੂਰੇ ਦੇਸ਼ 'ਚ ਮਸ਼ਹੂਰ ਸੀ ਜੀ। ਗੁਰੂ ਸਾਹਿਬ ਜੀ ਨੇ ਜਿੱਥੇ ਅਰਦਾਸ ਕੀਤੀ, ਉੱਥੇ ਗੁਰੂ ਸਾਹਿਬ ਜੀ ਮਹਾਰਾਜ ਜੀ ਨੇ ਦਵਾਈ ਦਾ ਵੀ ਪ੍ਰਬੰਧ ਕਰਕੇ ਬਾਲ ਗੁਰੂ ਹਰਗੋਬਿੰਦ ਪਾਤਸ਼ਾਹ ਜੀ ਮਹਾਰਾਜ ਦਾ ਇਲਾਜ ਕੀਤਾ। ਤੇ ਜਦੋਂ ਪੂਰੀ ਤਰ੍ਹਾਂ ਤੰਦਰੁਸਤ ਹੋ ਗਏ ਤੇ ਸਾਹਿਬ ਨੇ ਇੱਕ ਸ਼ਬਦ ਵੀ ਉਚਾਰਿਆ ਫਿਰ ਉੱਤੇ, ਸਦਾ ਸਦਾ ਹਰ ਜਾਪੇ ਪ੍ਰਭ ਬਾਲਕ ਰਾਖੇ ਆਪੇ। ਹੁਣ ਉਹਨਾਂ ਦੀ ਵਿਚਾਰ ਨੂੰ ਸਾਹਿਬ ਜੀ ਨੇ ਠੁਕਰਾਇਆ, ਦੂਰ ਕੀਤਾ ਵੀ ਦੇਖੋ ਇੱਥੇ ਇੱਕ ਦੀ ਗੱਲ ਹੈ, ਇੱਕ ਪਰਮਾਤਮਾ ਦੀ ਗੱਲ ਹੈ, ਜੇ ਇਹਦੇ ਤੇ ਭਰੋਸਾ ਰੱਖੋਗੇ ਉਹ ਆਪਣੇ ਆਪ ਰੱਖਿਆ ਕਰਦਾ ਹੈ, ਸਾਨੂੰ ਹੋਰ ਪਖੰਡ ਕਰਨ ਦੀ ਲੋੜ ਹੀ ਨਹੀਂ। ਸਦਾ ਸਦਾ ਹਰ ਜਾਪੇ ਪ੍ਰਭ ਬਾਲਕ ਰਾਖੇ ਆਪੇ, ਸ਼ੀਤਲਾ ਠਾਕ ਰਹਾਈ ਬਿਗਨ ਗਏ ਹਰਨਾਈ। ਕਹਿੰਦੇ ਉਸ ਅਕਾਲ ਪੁਰਖ ਨੇ ਸਾਰੇ ਖਤਰੇ ਦੂਰ ਕਰ ਦਿੱਤੇ। ਬਿਗਨ ਦਾ ਭਾਵ ਖਤਰਾ, ਰੁਕਾਵਟ, ਪਰੇਸ਼ਾਨੀ, ਇਹ ਸਾਰੀ ਪਰੇਸ਼ਾਨੀ ਉਸ ਅਕਾਲ ਪੁਰਖ ਨੇ ਦੂਰ ਕਰ ਦਿੱਤੀ। ਹੁਣ ਦੋਵੇਂ ਪੱਖ ਸਾਹਿਬ ਜੀ ਨੇ ਬਿਆਨ ਕਰਤੇ ਵੀ ਇੱਥੇ ਜਿਹੜੀ ਗੱਲ ਹੈ ਉਹ ਸਿਰਫ ਇੱਕ ਦੀ ਹੈ ਤੇ ਇੱਕ ਦੇ ਨਾਲ ਭਰੋਸੇ ਦੀ ਗੱਲ ਹੈ। ਹੁਣ ਦੇਖੋ, ਇਹ ਗੱਲ ਆਖੀ ਜਾਂਦੀ ਸੀ ਵੀ ਇਹ ਜਿਹੜਾ ਰੋਗ ਹੈ ਤਿੰਨ ਅਸਰ ਛੱਡ ਕੇ ਜਾਂਦਾ ਸੀ, ਪਰ ਗੁਰੂ ਹਰਗੋਬਿੰਦ ਪਾਤਸ਼ਾਹ ਜੀ ਮਹਾਰਾਜ ਜੀ ਉੱਤੇ ਇਹ ਕੋਈ ਵੀ ਅਸਰ ਛੱਡ ਕੇ ਨਹੀਂ ਗਏ। ਗੁਰੂ ਸਾਹਿਬ ਜੀ ਤੰਦਰੁਸਤ ਹੋ ਗਏ, ਨਾ ਕੋਈ ਦਾਗ ਛੱਡਿਆ, ਨਾ ਕੋਈ ਅੰਗ ਮਾਰਿਆ, ਬਿਲਕੁਲ ਤੰਦਰੁਸਤ ਹੋ ਗਏ।
ਜੀਵਨ ਦਾ ਸਮਾਂ ਲੰਘਦਾ ਗਿਆ ਜੀ। ਮੈਂ ਸ਼ਹਾਦਤ ਨਹੀਂ ਸਾਂਝੀ ਕਰਨੀ, ਕਿਉਂਕਿ ਸ਼ਹਾਦਤ ਮੈਂ ਸਾਂਝੀ ਕਰ ਚੁੱਕਿਆ ਗੁਰੂ ਅਰਜਨ ਦੇਵ ਪਾਤਸ਼ਾਹ ਜੀ ਮਹਾਰਾਜ ਜੀ ਦੀ, ਆਪਾਂ ਦੀਵਾਨਾਂ 'ਚ ਸਾਂਝੀ ਕੀਤੀ ਹੈ। ਤੀਹ ਮਈ ਸੋਲਾਂ ਸੌ ਛੇ ਨੂੰ ਲਾਹੌਰ ਦੇ ਵਿੱਚ ਗੁਰੂ ਅਰਜਨ ਦੇਵ ਪਾਤਸ਼ਾਹ ਜੀ ਮਹਾਰਾਜ ਜੀ ਨੂੰ ਤੱਤੀ ਤਵੀ ਤੇ ਬਿਠਾ ਕੇ ਸ਼ਹੀਦ ਕਰ ਦਿੱਤਾ ਗਿਆ। ਯਾਸਾ ਇਹ ਸਿਆਸਤ ਦੇ ਅਨੁਸਾਰ ਮੈਂ ਛੋਟੀ ਜਿਹੀ ਬੇਨਤੀ ਕਰ ਦਿੰਦਾ ਵੀ ਕਾਰਨ ਤਾਂ ਮੈਂ ਸਾਂਝੇ ਕੀਤੇ ਹੋਏ ਨੇ, ਪਰ ਅਸਲ ਵਿੱਚ ਕਾਰਨ ਸਭ ਤੋਂ ਵੱਡਾ ਜਿਹੜਾ ਰੜਕਦਾ ਸੀ ਨਾ ਦੋਖੀਆਂ ਦੇ ਮਨਾਂ ਦੇ ਵਿੱਚ, ਜਿਹੜੇ ਨਫ਼ਰਤ ਕਰਦੇ ਸਨ ਗੁਰੂ ਦੇ ਨਾਲ, ਗੁਰੂ ਦੇ ਘਰ ਦੇ ਨਾਲ, ਉਹਨਾਂ ਦੇ ਮਨਾਂ ਦੇ ਵਿੱਚ ਜਿਹੜਾ ਕਾਰਨ ਸਭ ਤੋਂ ਵੱਡਾ ਰੜਕਦਾ ਸੀ ਉਹ ਸੀ ਸਿੱਖੀ ਦਾ ਪ੍ਰਚਾਰ ਦਾ ਬਹੁਤਾ ਹੋ ਜਾਣਾ। ਤੁਸੀਂ ਇਹ ਸਮਝ ਲਓ ਵੀ ਸਿੱਖੀ ਵੱਲ ਧੜਾ ਧੜ ਲੋਕ ਆ ਰਹੇ ਸਨ ਗੁਰੂ ਅਰਜਨ ਦੇਵ ਪਾਤਸ਼ਾਹ ਜੀ ਦੇ ਸਮੇਂ, ਕਿਉਂਕਿ ਗੁਰੂ ਅਰਜਨ ਦੇਵ ਪਾਤਸ਼ਾਹ ਜੀ ਨੇ ਨਗਰ ਵੀ ਵਸਾਏ, ਹਰਮੰਦਰ ਸਾਹਿਬ ਵੀ ਬਣਾਇਆ ਜੀ, ਸਭ ਤੋਂ ਵੱਡਾ ਕੇਂਦਰੀ ਸਥਾਨ ਬਣਾਇਆ ਉਹਨਾਂ ਨੇ, ਤੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦਾ ਪ੍ਰਕਾਸ਼ ਵੀ ਕੀਤਾ। ਇਹ ਪਹਿਲੀ ਵਾਰੀ ਹੋਇਆ ਉਸ ਵਕਤ, ਕਿਉਂਕਿ ਮੁਗਲ ਸਰਕਾਰ ਸਮੇਂ ਦੀ ਸਰਕਾਰ ਜਹਾਂਗੀਰ ਤਾਂ ਇਹ ਆਖਦਾ ਸੀ ਵੀ ਘਰ ਘਰ ਚ ਕੁਰਾਨ ਹੋਵੇ, ਪਰ ਗੁਰੂ ਪਾਤਸ਼ਾਹ ਜੀ ਮਹਾਰਾਜ ਜੀ ਨੇ ਇੱਕ ਸਾਂਝਾ ਗ੍ਰੰਥ ਜਿਹੜਾ ਉਹ ਤਿਆਰ ਕੀਤਾ, ਜਿਹਦੀ ਹਜ਼ੂਰੀ 'ਚ ਹਰ ਕੋਈ ਬੈਠ ਸਕਦਾ ਹੈ। ਇਹ ਚੀਜ਼ਾਂ ਬਰਦਾਸ਼ਤ ਨਹੀਂ ਸੀ, ਪਰ ਜਿਨ੍ਹਾਂ ਲੋਕਾਂ ਉੱਤੇ ਪ੍ਰਭਾਵ ਪਾ ਗਏ, ਉਹ ਚਾਹੇ ਹਿੰਦੂ ਸੀ ਮੁਸਲਮਾਨ ਸੀ, ਉਹ ਗੁਰੂ ਸਾਹਿਬ ਜੀ ਦੇ ਸਿੱਖ ਬਣ ਗਏ ਸਨ। ਤੇ ਸਭ ਤੋਂ ਵੱਡਾ ਦੂਜਾ ਕਾਰਨ ਇਹ ਸੀ ਵੀ ਸਖੀ ਸਰਵਰੀਆਂ ਦੇ ਜਿਹੜਾ ਆਗੂ ਸੀ ਭਾਈ ਮੰਝ ਜੀ, ਉਹ ਸਿੱਖੀ ਵੱਲ ਵੱਲ ਪਾਸੇ ਆ ਗਏ ਸਨ। ਇਹ ਵੀ ਗੱਲ ਉਹਨਾਂ ਨੂੰ ਬਹੁਤ ਚੁੱਭੀ ਸੀ। ਭਾਵ ਕਿ ਸਿੱਖੀ ਦੀ ਚੜ੍ਹਦੀ ਕਲਾ ਨੂੰ ਦੇਖ ਕੇ ਉਹ ਗੱਲਾਂ ਬਰਦਾਸ਼ਤ ਨਹੀਂ ਹੋਈਆਂ ਉਹਨਾਂ ਕੋਲ, ਇਸ ਲਈ ਉਹ ਚਾਹੁੰਦੇ ਸਨ ਇਸ ਘਰ ਨੂੰ ਅਸੀਂ ਬੰਦ ਕਰ ਦਈਏ। ਗੁਰੂ ਪਾਤਸ਼ਾਹ ਜੀ ਮਹਾਰਾਜ ਜੀ ਦੀ ਸ਼ਹਾਦਤ ਹੋ ਜਾਂਦੀ ਹੈ ਜੀ ਤੀਹ ਮਈ ਸੋਲਾਂ ਸੌ ਛੇ ਨੂੰ ਲਾਹੌਰ ਦੇ ਵਿੱਚ। ਗੁਰੂ ਸਾਹਿਬ ਜੀ ਮਹਾਰਾਜ ਜਾਣ ਤੋਂ ਪਹਿਲਾਂ ਇਹ ਤਿੰਨ ਹੁਕਮ ਕਰਕੇ ਗਏ ਸਨ। ਮੈਂ ਪਹਿਲਾਂ ਵੀ ਬੇਨਤੀ ਕਰ ਚੁੱਕਿਆ ਵੀ ਮੇਰੇ ਜਾਣ ਤੋਂ ਬਾਅਦ ਸਾਹਿਬ ਜੀ ਕਹਿੰਦੇ ਗੁਰੂ ਗ੍ਰੰਥ ਸਾਹਿਬ ਦੀ ਸਾਂਭ ਸੰਭਾਲ ਤੁਸੀਂ ਸਾਰੇ ਸਿੱਖਾਂ ਨੇ ਕਰਨੀ ਹੈ। ਦੂਜੀ ਗੱਲ ਉਹਨਾਂ ਨੇ ਆਖਿਆ ਸੀ ਵੀ ਤੁਸੀਂ ਸ਼ਸਤਰਧਾਰੀ ਹੋਣਾ ਹੈ। ਤੇ ਤੀਜੀ ਗੱਲ ਉਹਨਾਂ ਨੇ ਆਖੀ ਸੀ ਮੇਰੇ ਤੋਂ ਬਾਅਦ ਇਸ ਗੁਰਗੱਦੀ ਦਾ ਮਾਲਕ ਜਿਹੜਾ ਮੇਰਾ ਪੁੱਤਰ ਗੁਰੂ ਹਰਗੋਬਿੰਦ ਪਾਤਸ਼ਾਹ ਜੀ ਮਹਾਰਾਜ ਜੀ ਹੋਣਗੇ। ਇਹ ਤਿੰਨ ਗੱਲਾਂ ਸਾਹਿਬ ਜੀ ਆਖੇ ਸਨ।
ਕਿਉਂਕਿ ਗੁਰਬਾਣੀ ਦਾ ਬਚਨ ਹੈ ਇੱਕ ਬੜਾ ਪਿਆਰਾ, ਸ਼ਹਿ ਟਿੱਕਾ ਦਿੱਤੋਸ ਜੀਵਦੈ। ਤੁਸੀਂ ਇਤਿਹਾਸ ਪੜ੍ਹੋਗੇ ਗੁਰੂ ਨਾਨਕ ਤੋਂ ਲੈ ਕੇ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਤੱਕ, ਜਿਉਂਦਿਆਂ ਜੀ ਹੀ ਗੱਦੀ ਦਿੱਤੀ ਗੁਰੂ ਸਾਹਿਬ ਜੀ ਨੇ, ਜਿਉਂਦਿਆਂ ਜੀ। ਐਸਾ ਨਹੀਂ ਹੋਇਆ ਵੀ ਗੁਰੂ ਸਾਹਿਬ ਜੀ ਜੋਤੀ ਜੋਤ ਸਮਾ ਗਏ ਤੇ ਉਸ ਤੋਂ ਬਾਅਦ ਗੱਦੀ ਦਿੱਤੀ ਗਈ ਜਾਂ ਆਖਿਆ ਗਿਆ, ਵਿਚਾਰਿਆ ਗਿਆ, ਨਹੀਂ, ਗੁਰੂ ਸਾਹਿਬ ਜੀ ਨੇ ਜਿਉਂਦਿਆਂ ਜੀ ਹੀ ਬਚਨ ਕਰ ਦਿੱਤੇ ਸਨ, ਸ਼ਹਿ ਟਿੱਕਾ ਦਿੱਤੋਸ ਜੀਵਦੈ। ਹੁਣ ਗੁਰੂ ਹਰਗੋਬਿੰਦ ਪਾਤਸ਼ਾਹ ਜੀ ਮਹਾਰਾਜ ਸੋਲਾਂ ਸੌ ਛੇ ਦੇ ਵਿੱਚ ਗੁਰਗੱਦੀ ਤੇ ਬਿਰਾਜਮਾਨ ਹੁੰਦੇ ਨੇ। ਉਮਰ ਕੀ ਹੈ ਜੀ? ਪਚਾਨਵੇਂ ਤੋਂ ਪੰਦਰਾਂ ਸੌ ਪਚਾਨਵੇਂ ਤੋਂ ਸੋਲਾਂ ਸੌ ਛੇ ਦਾ ਲਾ ਲਓ ਤੁਸੀਂ, ਗਿਆਰਾਂ ਸਾਲ ਦੀ ਉਮਰ ਬਣਦੀ ਹੈ ਜੀ। ਤੇ ਥੋੜਾ ਜਿਹਾ ਸੋਚ ਕੇ ਤੇ ਵਿਚਾਰ ਕੇ ਦੇਖੀਏ ਅਸੀਂ, ਗਿਆਰਾਂ ਸਾਲ ਦੀ ਉਮਰ ਕੀ ਉਮਰ ਹੈ ਜੀ? ਅਸੀਂ ਵੱਡੀਆਂ ਉਮਰ ਵਾਲੇ ਹੋ ਗਏ, ਸਾਡੇ ਕੋਲ ਇੱਕ ਜਪਜੀ ਸਾਹਿਬ ਨਹੀਂ ਸਾਂਭਿਆ ਗਿਆ। ਸਾਨੂੰ ਮਾਫ ਕਰਿਓ ਮੈਂ ਸ਼ਬਦ ਵਰਤ ਰਿਹਾ ਸੀ, ਘਰ ਦੇ ਵਿੱਚ ਜਪਜੀ ਸਾਹਿਬ ਨਹੀਂ ਸਾਂਭ ਸਕੇ। ਗੁਰੂ ਸਾਹਿਬ ਜੀ ਗਿਆਰਾਂ ਸਾਲ ਦੀ ਉਮਰ 'ਚ ਬੈਠ ਕੇ ਪੰਥ ਨੂੰ ਸਾਂਭ ਲਿਆ ਤੇ ਮੀਰੀ ਪੀਰੀ ਦੇ ਮਾਲਕ ਵੀ ਬਣ ਗਏ। ਇਹ ਇਹ ਗੱਲਾਂ ਸਾਨੂੰ ਮਹਿਸੂਸ ਕਰਨੀਆਂ ਪੈਣਗੀਆਂ ਜੀ। ਅਸੀਂ ਵਡੇਰੀਆਂ ਉਮਰਾਂ ਦੇ ਹੋ ਕੇ ਵੀ ਜਪਜੀ ਸਾਹਿਬ ਨੂੰ ਨਹੀਂ ਸੰਭਾਲ ਸਕੇ, ਤੇ ਪੰਥ ਦੀਆਂ ਗੱਲਾਂ ਤਾਂ ਬੜੀਆਂ ਲੰਮੇਰੀਆਂ ਜੀ, ਇੱਥੇ ਤਾਂ ਸੀਸ ਧਰਨ ਦੀ ਗੱਲ ਹੈ। ਤੇ ਗੁਰੂ ਸਾਹਿਬ ਜੀ ਮਹਾਰਾਜ ਗਿਆਰਾਂ ਸਾਲ ਦੀ ਉਮਰ 'ਚ ਗੁਰਗੱਦੀ ਤੇ ਬਿਰਾਜਮਾਨ ਹੁੰਦੇ ਨੇ। ਕੀ ਹੁੰਦੀ ਹੈ ਜੀ ਗਿਆਰਾਂ ਸਾਲ ਦੀ ਉਮਰ? ਤੇ ਏਡਾ ਵੱਡਾ ਪੰਥ ਗੁਰੂ ਨਾਨਕ ਪਾਤਸ਼ਾਹ ਜੀ ਮਹਾਰਾਜ ਜੀ ਦਾ। ਕਿਉਂਕਿ ਮੈਂ ਬੇਨਤੀ ਕਰਦਿਆਂ ਵੀ ਗੁਰੂ ਸਾਹਿਬ ਜੀ ਮਹਾਰਾਜ ਜੀ ਨੇ ਸਾਨੂੰ ਜਵਾਨੀ ਵਿੱਚ ਕਿਵੇਂ ਜਿਉਣਾ ਇਹ ਵੀ ਸਿਖਾਇਆ, ਕਿਉਂਕਿ ਜਵਾਨੀ ਦਾ ਪਹਿਰਾ ਬੜੀ ਤੇਜ਼ੀ ਦਾ ਪਹਿਰਾ ਹੁੰਦਾ ਜੀ। ਜਵਾਨੀ ਦੇ ਵਿੱਚ ਹੀ ਮਨੁੱਖ ਆਪਣੇ ਆਪ ਨੂੰ ਸੁਧਾਰ ਸੁਧਾਰਦਾ ਤੇ ਜਵਾਨੀ ਦੇ ਵਿੱਚ ਹੀ ਬਹੁਤਾ ਵਿਗਾੜਦਾ ਹੈ। ਤੇ ਗੁਰੂ ਸਾਹਿਬ ਜੀ ਮਹਾਰਾਜ ਜੀ ਨੇ ਸਾਨੂੰ ਜਵਾਨੀ ਵੀ ਜੀ ਕੇ ਦਿਖਾਈ ਵੀ ਜਿਉਣਾ ਕਿਵੇਂ ਜਵਾਨੀ ਦੇ ਵਿੱਚ ਤੁਸੀਂ। ਹੁਣ ਤੁਸੀਂ ਲਾਓ ਬਹੁਤਾਤ ਵਿੱਚ ਛੋਟੀ ਉਮਰ ਚ ਗੁਰਗੱਦੀ, ਚਾਰ ਗੁਰੂ ਸਾਹਿਬਾਨ ਥੋੜੀ ਜਿਹੀ ਲੰਮੇਰੀ ਉਮਰ ਚ ਗੁਰਗੱਦੀ ਤੇ ਬੈਠੇ ਜੀ, ਗੁਰੂ ਅੰਗਦ ਦੇਵ ਪਾਤਸ਼ਾਹ ਜੀ ਮਹਾਰਾਜ, ਉਸ ਤੋਂ ਬਾਅਦ ਗੁਰੂ ਅਮਰਦਾਸ ਪਾਤਸ਼ਾਹ ਜੀ ਮਹਾਰਾਜ, ਗੁਰੂ ਰਾਮਦਾਸ ਪਾਤਸ਼ਾਹ ਜੀ ਮਹਾਰਾਜ, ਫਿਰ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਮਹਾਰਾਜ। ਇਹ ਥੋੜੀ ਲੰਮੇਰੀ ਉਮਰ ਚ ਗੁਰਗੱਦੀ ਤੇ ਬੈਠੇ ਨੇ। ਗੁਰੂ ਨਾਨਕ ਪਾਤਸ਼ਾਹ ਜੀ ਤਾਂ ਆਰੰਭਤਾ ਤੋਂ ਹੀ ਗੁਰੂ ਸਨ ਜੀ, ਤੇ ਗੁਰੂ ਅਰਜਨ ਦੇਵ ਪਾਤਸ਼ਾਹ ਜੀ ਮਹਾਰਾਜ ਅਠਾਰਾਂ ਸਾਲ ਦੀ ਉਮਰ ਚ ਗੁਰਗੱਦੀ ਤੇ ਬੈਠਦੇ ਆ, ਤੇ ਗੁਰੂ ਹਰਗੋਬਿੰਦ ਪਾਤਸ਼ਾਹ ਜੀ ਮਹਾਰਾਜ ਗਿਆਰਾਂ ਸਾਲ ਦੀ ਉਮਰ ਚ।
ਤੇ ਗੁਰੂ ਹਰਰਾਏ ਪਾਤਸ਼ਾਹ ਜੀ ਦੀ ਟੋਟਲੀ ਉਮਰ ਇਕੱਤੀ ਸਾਲ ਹੈ ਜੀ ਸਾਰੀ। ਇਕੱਤੀ ਸਾਲ ਦੇ ਵਿੱਚ ਉਹ ਜੋਤੀ ਜੋਤ ਸਮਾ ਜਾਂਦੇ। ਤੇ ਗੁਰੂ ਹਰਕ੍ਰਿਸ਼ਨ ਪਾਤਸ਼ਾਹ ਜੀ ਮਹਾਰਾਜ ਪੰਜ ਸਾਲ ਦੀ ਉਮਰ 'ਚ ਤੇ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੌ ਸਾਲ ਦੀ ਉਮਰ 'ਚ ਰਾਜ ਭਾਗ ਸਾਂਭ ਲੈਂਦੇ ਆ। ਤੇ ਨੌ ਸਾਲ ਉਮਰ ਕੀ ਹੁੰਦੀ ਹੈ? ਦੋ ਸੌ ਉਨਤਾਲੀ ਸਾਲਾਂ ਦਾ ਐਡਾ ਵੱਡਾ ਪੰਥ ਖਜ਼ਾਨਾ ਨੌ ਸਾਲ ਦੀ ਉਮਰ 'ਚ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਸਾਂਭ ਲਿਆ ਤੇ ਖਾਲਸਾ ਰਾਜ ਵੀ ਪੈਦਾ ਕਰਤਾ। ਮੈਂ ਬੇਨਤੀ ਕਰ ਰਿਹਾ ਵੀ ਗੁਰੂ ਸਾਹਿਬ ਜੀ ਨੇ ਸਾਨੂੰ ਸਿਖਾਇਆ ਹੈ ਵੀ ਜਿਉਣਾ ਕਿਵੇਂ ਅਸੀਂ। ਗਿਆਰਾਂ ਸਾਲ ਦੀ ਉਮਰ 'ਚ ਗੁਰੂ ਪਾਤਸ਼ਾਹ ਜੀ ਮਹਾਰਾਜ, ਗੁਰੂ ਹਰਗੋਬਿੰਦ ਪਾਤਸ਼ਾਹ ਜੀ ਮਹਾਰਾਜ ਗੁਰੂ ਗੱਦੀ ਤੇ ਬਿਰਾਜਮਾਨ ਹੋ ਜਾਂਦੇ ਨੇ। ਬਾਬਾ ਬੁੱਢਾ ਸਾਹਿਬ ਜੀ ਮਹਾਰਾਜ ਦੋ ਤਲਵਾਰਾਂ ਪਹਿਨਾਉਂਦੇ ਨੇ, ਇੱਕ ਮੀਰੀ ਦੀ, ਇੱਕ ਪੀਰੀ ਦੀ। ਇਹ ਦੋ ਤਲਵਾਰਾਂ। ਇਹ ਇਹ ਵੀ ਮੈਂ ਬੇਨਤੀ ਕਰਦੇ ਹਾਂ ਵੀ ਜਿਹੜੀ ਸ਼ਸਤਰ ਵਿੱਦਿਆ ਹੈ ਜਾਂ ਹੋਰ ਗਿਆਨ ਹੈ ਭਾਸ਼ਾਵਾਂ ਦਾ, ਗੁਰਮਤਿ ਦਾ, ਇਹ ਸਾਰਾ ਗੁਰੂ ਹਰਗੋਬਿੰਦ ਪਾਤਸ਼ਾਹ ਜੀ ਮਹਾਰਾਜ ਜੀ ਨੇ ਬਾਬਾ ਬੁੱਢਾ ਸਾਹਿਬ ਪਾਸੋਂ ਪ੍ਰਾਪਤ ਕੀਤਾ ਹੈ। ਸ਼ਸਤਰ ਵਿੱਦਿਆ ਵੀ ਬਾਬਾ ਬੁੱਢਾ ਸਾਹਿਬ ਜੀ ਪਾਸੋਂ ਹੀ ਪ੍ਰਾਪਤ ਕੀਤੀ ਹੈ ਉਹਨਾਂ ਨੇ। ਦੋ ਤਲਵਾਰਾਂ ਪਹਿਨਾਈਆਂ ਜੀ, ਇੱਕ ਮੀਰੀ ਦੀ ਤੇ ਇੱਕ ਪੀਰੀ ਦੀ, ਸ਼ਸਤਰਧਾਰੀ ਹੋਏ ਸਾਹਿਬ ਜੀ। ਉਸ ਸਮੇਂ ਸੁਰ ਸਿੰਘ ਦੇ ਰਹਿਣ ਵਾਲੇ ਦੋ ਢਾਡੀ ਜੀ, ਭਾਈ ਨੱਥਾ ਜੀ ਤੇ ਭਾਈ ਅਬਦੁੱਲਾ ਜੀ, ਭਾਈ ਬਿਧੀ ਚੰਦ ਜੀ ਲੈ ਕੇ ਆਏ ਜੀ ਇਹਨਾਂ ਨੂੰ। ਇਤਿਹਾਸਕਾਰ ਲਿਖਦੇ ਨੇ ਵੀ ਇਹਨਾਂ ਦੀ ਬੁੱਧੀ ਬੜੀ ਤੀਖਣ ਸੀ ਜੀ, ਸਮੇਂ ਦੇ ਹਾਲਾਤ ਨੂੰ ਵੇਖ ਕੇ ਕਵਿਤਾ ਤਿਆਰ ਕਰ ਦਿੱਤੀ ਸਨ ਇਹ ਦੋਨੇ ਜਣੇ। ਤੇ ਗੁਰੂ ਸਾਹਿਬ ਜੀ ਮਹਾਰਾਜ ਜਿਸ ਵਕਤ ਗੁਰਗੱਦੀ ਤੇ ਬਿਰਾਜਮਾਨ ਹੁੰਦੇ ਨੇ, ਤਲਵਾਰਾਂ ਪਹਿਨਦੇ ਨੇ, ਤੇ ਉਦੋਂ ਇਹਨਾਂ ਨੇ ਇੱਕ ਕਵਿਤਾ ਗਾਈ ਜੀ। ਦੋ ਤਲਵਾਰਾਂ ਬੱਧੀਆਂ, ਇੱਕ ਮੀਰੀ ਦੀ, ਇੱਕ ਪੀਰ ਦੀ। ਦੋ ਤਲਵਾਰਾਂ ਬੱਧੀਆਂ, ਬੰਨ੍ਹ ਦਿੱਤੀਆਂ ਜੀ, ਭਾਵ ਕਿ ਇਹਨੂੰ ਦੂਰ ਨਹੀਂ ਕਰਨਾ ਸੀ। ਮੀਰੀ ਦਾ ਸੁਭਾਅ ਵੀ ਸਾਡੇ ਚ ਹੋਵੇ ਤੇ ਪੀਰੀ ਦਾ ਸੁਭਾਅ ਵੀ ਸਾਡੇ ਚ ਹੋਣਾ ਚਾਹੀਦਾ ਹੈ। ਤੇ ਦੋਨੇ ਸੁਭਾਅ ਜ਼ਰੂਰੀ ਨੇ ਸਾਡੇ ਕੋਲ। ਵੀ ਇਹਨੂੰ ਦੂਰ ਨਹੀਂ, ਸ਼ਸਤਰ ਸਾਨੂੰ ਜੋ ਵੀ ਦਿੱਤੇ ਨੇ ਇਹਨੂੰ ਅਸੀਂ ਦੂਰ ਨਹੀਂ ਕਰਨਾ, ਇਹਦੇ ਚੋਂ ਮਿਲਿਆ ਹੋਇਆ ਜਿਹੜਾ ਸੁਭਾਅ ਹੈ ਨਾ, ਉਹਨੂੰ ਦੂਰ ਨਹੀਂ ਕਰਨਾ। ਹੁਣ ਕੜਾ ਹੈ ਜੀ, ਕੜੇ ਚੋਂ ਸਾਨੂੰ ਕੀ ਸੁਭਾਅ ਮਿਲਦਾ ਹੈ? ਵੀ ਇਹਨਾਂ ਹੱਥਾਂ ਦੇ ਨਾਲ ਅਸੀਂ ਮੰਦਾ ਕਰਮ ਨਹੀਂ ਕਰਨਾ। ਜਦੋਂ ਇਸ ਸੁਭਾਅ ਨੂੰ ਅਸੀਂ ਆਪਣੇ ਜੀਵਨ 'ਚ ਲੈ ਕੇ ਚੱਲਾਂਗੇ, ਜੇ ਸੁਭਾਅ ਹੀ ਨਾ ਲੈ ਕੇ ਚੱਲੇ, ਇਹਨਾਂ ਹੱਥਾਂ ਨਾਲ ਮਾੜੇ ਕਰਮ ਕਰਦੇ ਰਹੇ, ਫਿਰ ਉੱਥੇ ਕੜਾ ਕੀ ਕਰੇਗਾ ਜੀ?
ਹੁਣ ਤਲਵਾਰ ਤਾਂ ਚੋਰਾਂ ਕੋਲ ਵੀ ਹੁੰਦੀ ਹੈ, ਤਲਵਾਰ ਤਾਂ ਮਾੜੇ ਕਰਮ ਕਰਨ ਵਾਲੇ ਮਨੁੱਖਾਂ ਕੋਲ ਵੀ ਹੁੰਦੀ ਹੈ, ਪਰ ਗੁਰੂ ਸਾਹਿਬ ਜੀ ਨੇ ਸਾਨੂੰ ਜਿਹੜੇ ਸ਼ਸਤਰ ਦਿੱਤੇ ਉਹਦੇ ਦੁਆਰਾ ਜਿਹੜੀ ਸਾਨੂੰ ਸਿੱਖਿਆ ਸੁਭਾਅ ਦਿੱਤਾ ਹੈ, ਜੋ ਸਾਨੂੰ ਉਪਦੇਸ਼ ਦਿੱਤਾ ਹੈ, ਉਹਨੂੰ ਤੇ ਅਮਲ ਕਰਨ ਦੀ ਜ਼ਰੂਰਤ ਹੈ। ਗੁਰੂ ਸਾਹਿਬ ਜੀ ਨੇ ਜੇ ਸਾਨੂੰ ਸ਼੍ਰੀ ਸਾਹਿਬ ਦਿੱਤੀ ਹੈ, ਕਿਰਪਾਨ ਦਿੱਤੀ ਹੈ, ਤੇ ਸਾਹਿਬ ਨੇ ਆਖਿਆ ਵੀ ਨਾ ਆਪਣੀ ਵੀ ਰੱਖਿਆ ਕਰਨੀ ਹੈ ਤੇ ਹੋਰ ਗਰੀਬਾਂ ਉੱਤੇ ਅਤਿਆਚਾਰ ਉਹਦੇ ਨਾਲ ਉਹਨਾਂ ਦੀ ਵੀ ਰੱਖਿਆ ਕਰਨੀ ਹੈ। ਹੁਣ ਸਾਨੂੰ ਇੱਕ ਸਿੱਖਿਆ ਦਿੱਤੀ ਗਈ ਜੀ ਇਹਦੇ ਦੁਆਰਾ। ਜੇ ਸਿੱਖਿਆ ਨਹੀਂ ਹੈ ਤੇ ਫਿਰ ਇਹ ਇਸੇ ਸ਼੍ਰੀ ਸਾਹਿਬ ਜੈਸੀ ਤਲਵਾਰ ਦਾ ਨੂੰ ਅਸੀਂ ਮਾੜੇ ਕਰਮ ਚ ਵੀ ਲਾ ਦਿਆਂਗੇ। ਗੱਲ ਤਾਂ ਇਹ ਨਾ ਜੋ ਸਾਨੂੰ ਸੁਭਾਅ ਦਿੱਤਾ, ਤੁਸੀਂ ਪੰਜ ਕਕਾਰ ਅਸੀਂ ਪਹਿਨਦੇ ਹਾਂ, ਬਹੁਤ ਉੱਤਮ ਦਾਤ ਹੈ ਜੀ ਜੋ ਗੁਰੂ ਸਾਹਿਬ ਨੇ ਦਿੱਤੀ, ਪਰ ਗੁਰੂ ਸਾਹਿਬ ਨੇ ਪੰਜ ਕਕਾਰਾਂ ਦੇ ਪਿੱਛੇ ਸਾਨੂੰ ਇੱਕ ਸੁਭਾਅ ਵੀ ਦਿੱਤਾ ਹੋਇਆ। ਜੇ ਮੈਂ ਤੁਹਾਨੂੰ ਇਹ ਪੰਜ ਕਕਾਰ ਪਹਿਨਾ ਰਿਹਾ ਹਾਂ ਤੇ ਇਹ ਪੰਜ ਕਕਾਰਾਂ ਦੇ ਪਿੱਛੇ ਉਪਦੇਸ਼ ਵੀ ਹੈ ਇੱਕ, ਇਸ ਤਰ੍ਹਾਂ ਨਹੀਂ ਪਹਿਨਾ ਰਿਹਾ। ਉਪਦੇਸ਼ ਤੇ ਅਮਲ ਕਰਾਂਗੇ ਤਾਂ ਫਿਰ ਬਹੁਤ ਕੀਮਤੀ ਨੇ ਜੀ ਇਹ ਪੰਜ ਕਕਾਰ ਸਾਡੇ ਲਈ। ਹੁਣ ਜਿਹੜਾ ਮੈਂ ਸ਼ਬਦ ਆਪ ਜੀ ਨਾਲ ਸਾਂਝਾ ਕਰ ਰਿਹਾ ਸੀ, ਉਹਨਾਂ ਨੇ ਫਿਰ ਇੱਕ ਕਵਿਤਾ ਗਾਇਨ ਕੀਤੀ। ਦੋ ਤਲਵਾਰਾਂ ਬੱਧੀਆਂ, ਇੱਕ ਮੀਰੀ ਦੀ, ਇੱਕ ਪੀਰ ਦੀ, ਇੱਕ ਅਜਮਦ ਦੀ, ਇੱਕ ਰਾਜ ਦੀ, ਇੱਕ ਰਾਖੀ ਕਰੇ ਵਜ਼ੀਰ ਦੀ। ਹਿੰਮਤ ਬਾਹਾਂ ਕੋਟਗੜ੍ਹ ਦਰਵਾਜ਼ੇ ਬਲਖ ਬਖੀਰ ਦੀ। ਕਹਿੰਦੇ ਸਾਹਿਬ ਜੀ ਤੁਹਾਡੀ ਬਾਹਾਂ ਜਿਹੜੀਆਂ ਨਾ, ਬਾਹਾਂ ਦੇ ਵਿੱਚ ਇੰਨਾ ਦਮ ਹੈ ਨਾ, ਇੰਨਾ ਜ਼ੋਰ ਹੈ ਤੁਹਾਡੀ ਬਾਹਾਂ 'ਚ, ਜਿਵੇਂ ਕਿਲਿਆਂ 'ਚ ਜ਼ੋਰ ਹੁੰਦਾ, ਕਿਲਿਆਂ ਨੂੰ ਢਾਹ ਨਹੀਂ ਸਕਦਾ ਕੋਈ, ਇਸੇ ਤਰ੍ਹਾਂ ਤੁਹਾਡੀ ਬਾਹਾਂ ਦੇ ਵਿੱਚ ਜ਼ੋਰ ਹੈ। ਹਿੰਮਤ ਬਾਹਾਂ ਕੋਟਗੜ੍ਹ ਦਰਵਾਜ਼ੇ ਬਲਖ ਬਖੀਰ ਦੀ, ਨਾਲ ਸਿਪਾਹੀ ਨੀਲ ਨਲ। ਨੀਲ ਤੇ ਨਲ ਇਹ ਦੋ, ਜੇ ਤੁਸੀਂ ਪੜ੍ਹਿਆ ਹੋਵੇਗਾ ਤਾਂ ਪਤਾ ਹੋਵੇਗਾ, ਜਦੋਂ ਰਾਮਚੰਦਰ ਸੈਨਾ ਲੈ ਕੇ ਗਿਆ ਸੀ ਤੇ ਉਹਦੇ ਵਿੱਚ ਹੀ ਦੋ ਜਣੇ ਸੀ, ਨੀਲ ਤੇ ਨਲ। ਜਦੋਂ ਪੁੱਲ ਬਣਾਇਆ ਗਿਆ ਸੀ, ਕਾਰੀਗਰ ਸਨ ਇਹ ਦੋ ਜਣੇ। ਜਦੋਂ ਪੱਥਰ ਡੁੱਬ ਜਾਂਦੇ ਸੀ ਨੇ ਕਾਰੀਗਰ, ਇਹ ਵੀ ਆਖਿਆ ਜਾਂਦਾ ਵੀ ਜਿਹੜਾ ਵਿਸ਼ਵਕਰਮਾ ਹੈਗਾ ਉਹਦੇ ਪੁੱਤਰ ਦੱਸੇ ਜਾਂਦੇ ਨੇ ਨੀਲ ਤੇ ਨਲ। ਕਹਿੰਦੇ ਸੁਭਾਅ ਹੈ ਤੇਰੇ ਸਿਪਾਹੀਆਂ ਦਾ, ਰਸਤਾ ਬਣਾ ਲੈਂਦੇ ਜੀ ਆਪਣੇ ਆਪ ਉਹ। ਤੇ ਇੱਕ ਨਲ ਰਾਜਾ ਵੀ ਦੱਸਿਆ ਜਾਂਦਾ ਜਿਹਨੇ ਸ਼ੇਰ ਦਾ ਮੂੰਹ ਪਾੜਿਆ ਸੀ ਜੀ, ਹਰੀ ਸਿੰਘ ਨਲੂਏ ਦਾ ਨਾਮ ਇਸੇ ਤੋਂ ਪਿਆ ਸੀ। ਕਹਿੰਦੇ ਨਾਲ ਸਿਪਾਹੀ ਨੀਲ ਨਲ ਮਾਰੇ ਦੁਸ਼ਮਣ, ਕਹਿੰਦੇ ਦੁਸ਼ਮਣਾਂ ਨੂੰ ਮਾਰੇ, ਕਰੇ ਤਗੀਰ ਦੀ ਪੱਗ ਤੇਰੀ ਕੀ ਜਹਾਂਗੀਰ ਦੀ। ਕਹਿੰਦੇ ਸਾਹਿਬ ਜੀ ਤੇਰੀ ਪੱਗ ਤਾਂ ਬੜੀ ਉੱਤਮ, ਬੜੀ ਉੱਤਮ ਹੈ, ਜਹਾਂਗੀਰ ਦੀ ਪੱਗ ਕੀ ਮੁਕਾਬਲਾ ਕਰ ਲੇਗੀ? ਤੇਰੀ ਪੱਗ ਬਹੁਤ ਉੱਤਮ ਤੇ ਪਵਿੱਤਰ ਹੈ ਜੀ, ਜਹਾਂਗੀਰ ਦੀ ਪੱਗ ਤਾਂ ਕੁਝ ਵੀ ਨਹੀਂ ਤੇਰੇ ਸਾਹਮਣੇ।
ਉਹਨਾਂ ਨੇ ਢਾਡੀ ਵਾਰਾਂ ਵੀ ਗਾਈਆਂ ਜੀ। ਹਰਗੋਬਿੰਦ ਪਾਤਸ਼ਾਹ ਜੀ ਮਹਾਰਾਜ ਜੀ ਦੇ ਸਮੇਂ ਸ਼ੁਰੂ ਹੋਇਆ। ਹੁਣ ਗੁਰੂ ਸਾਹਿਬ ਜੀ ਮਹਾਰਾਜ ਜੀ ਬੈਠਦਿਆਂ ਸਾਰ ਫਿਰ ਉਹਨਾਂ ਨੇ ਇੱਕ ਹੁਕਮ ਵੀ ਕੀਤਾ ਵੀ ਮੈਨੂੰ ਚੰਗੀਆਂ ਜਵਾਨੀਆਂ, ਚੰਗੇ ਸ਼ਸਤਰ ਤੇ ਚੰਗੇ ਘੋੜਿਆਂ ਦੀ ਜ਼ਰੂਰਤ ਹੈ। ਸਿੱਖਾਂ ਨੇ ਉਦੋਂ ਵੀ ਬੇਅੰਤ ਗੁਰੂ ਦੇ ਚਰਨਾਂ 'ਚ ਸਮਰਪਣ ਕੀਤਾ। ਪੜ੍ਹ ਰਿਹਾ ਸੀ ਵੀ ਮਾਝੇ ਦੇ ਪਹਿਲਵਾਨ ਜੀ ਸਭ ਤੋਂ ਪਹਿਲਾਂ ਗੁਰੂ ਸਾਹਿਬ ਦੀ ਫੌਜ 'ਚ ਭਰਤੀ ਹੋਏ, ਮਾਝੇ ਵਾਲੇ ਪਾਸੇ ਦੇ। ਉਹ ਗੁਰੂ ਸਾਹਿਬ ਦੇ ਚਰਨਾਂ ਸਮਰਪਣ ਕੀਤਾ ਉਹਨਾਂ ਨੇ, ਫੌਜ ਵਿੱਚ ਭਰਤੀ ਹੋਏ। ਚੰਗੇ ਸ਼ਸਤਰ ਵੀ, ਚੰਗੇ ਘੋੜੇ ਵੀ ਗੁਰੂ ਸਾਹਿਬ ਦੇ ਚਰਨਾਂ 'ਚ ਭੇਟਾ ਕੀਤੇ ਗਏ। ਚੰਗਾ ਸ਼ਸਤਰ ਵੀ ਗੁਰੂ ਦੇ ਚਰਨਾਂ 'ਚ ਭੇਟਾ ਕਰਨਾ ਬੜੀ ਵੱਡੀ ਬਖਸ਼ਿਸ਼ ਹੈ ਜੀ। ਇਹ ਵੀ ਇਹ ਵੀ ਮੈਂ ਰਹਿਮਤ ਗੁਰੂ ਸਾਹਿਬ ਜੀ ਦੀ। ਉਸ ਸਮੇਂ ਸਿੱਖਾਂ ਨੇ ਵੀ ਇਹ ਬੇਨਤੀ ਕੀਤੀ ਵੀ ਗੁਰੂ ਸਾਹਿਬ ਜੀ ਮਹਾਰਾਜ, ਆਮ ਸਿਪਾਹੀ ਨੂੰ ਤਿੰਨ ਚੀਜ਼ਾਂ ਦੀ ਤਾਂ ਲੋੜ ਪੈਂਦੀ ਹੈ ਜੀ। ਜਦੋਂ ਫੌਜ ਵਿੱਚ ਭਰਤੀ ਹੁੰਦੇ ਵੀ ਚੰਗਾ ਖਾਣਾ, ਚੰਗਾ ਪਹਿਨਣਾ ਤੇ ਚੰਗੀ ਤਨਖਾਹ। ਤੇ ਉਹਨਾਂ ਨੇ ਗੁਰੂ ਸਾਹਿਬ ਜੀ ਮਹਾਰਾਜ ਜੀ ਅੱਗੇ ਦੋਨੇ ਹੱਥ ਜੋੜ ਕੇ ਬੇਨਤੀ ਕੀਤੀ, ਸਾਹਿਬ ਜੀ ਪ੍ਰਸ਼ਾਦਾ ਤਾਂ ਅਸੀਂ ਤੇਰੇ ਲੰਗਰਾਂ ਚ ਛਕ ਹੀ ਲੈਣਾ ਹੈ, ਚਾਰ ਪੰਜ ਮਹੀਨਿਆਂ ਬਾਅਦ ਕੋਈ ਇੱਕ ਅੱਧੀ ਸਾਨੂੰ ਛਾਕ ਵੀ ਦੇ ਦਿਓ, ਅਸੀਂ ਤਨਖਾਹ ਨਹੀਂ ਲੈਣੀ ਤੁਹਾਡੇ ਕੋਲੋਂ, ਕਿਉਂਕਿ ਜੇ ਤਨਖਾਹ ਹੀ ਲੈ ਲਈ ਤਾਂ ਸਮਰਪਣ ਨਹੀਂ ਹੋਣਾ ਫਿਰ ਸਾਡਾ, ਫਿਰ ਸਮਰਪਣ ਹੀ ਨਹੀਂ ਹੈ। ਕਿਉਂਕਿ ਜਿਹੜੇ ਸਮਰਪਣ ਕਰ ਦਿੰਦੇ ਨੇ ਫਿਰ ਉਹ ਤਨਖਾਹਾਂ ਥੋੜਾ ਮੰਗਦੇ ਨੇ, ਫਿਰ ਉਹ ਲੋਭ ਥੋੜਾ ਰੱਖਦੇ ਨੇ। ਜਦੋਂ ਸਮਰਪਣ ਹੀ ਕਰ, ਜਿਨ੍ਹਾਂ ਨੇ ਸਮਰਪਣ ਕਰ ਦਿੱਤਾ ਉਹਨਾਂ ਦੇ ਜੀਵਨ 'ਚ ਭਾਵਨਾ ਆ ਗਈ ਜੀ, ਰਾਖੋ ਰਾਖਨ ਹਾਰ ਦਿਆਲਾ ਨਾਨਕ ਕਰਕੇ ਗੋਲੇ। ਤੇ ਗੋਲੇ ਦਾ ਕੀ ਸੁਭਾਅ ਹੈ? ਉਹ ਤਨਖਾਹ ਤੇ ਥੋੜਾ ਹੁੰਦਾ, ਗੋਲਾ ਤਾਂ ਹੁਕਮ ਦਾ ਬੱਝਿਆ ਹੁੰਦਾ ਹੈ। ਜੇ ਮਾਲਕ ਨੇ ਕਹਿਤਾ ਤੇ ਖੜਾ ਰਹੇ ਤੇ ਖੜਾ ਰਹੇਗਾ, ਉਹਨੇ ਕਿੱਥੇ ਨਹੀਂ ਜਾਣਾ। ਹਾਂ, ਨੌਕਰ ਨੂੰ ਤੁਸੀਂ ਝਿੜਕ ਮਾਰੋ, ਛੱਡ ਕੇ ਭੱਜੇਗਾ ਵੀ ਅੱਗੇ ਵੀ ਤਨਖਾਹਾਂ ਚੰਗੀਆਂ ਮਿਲਦੀਆਂ ਪਈਆਂ, ਉਹ ਤਾਂ ਭੱਜੇਗਾ। ਨੌਕਰ ਦਾ ਤਾਂ ਸੁਭਾਅ ਹੈ, ਉਹ ਬੋਲ ਵੀ ਸਕਦਾ ਹੈ। ਉਹਨਾਂ ਨੇ ਸਮਰਪਣ ਕੀਤਾ ਵੀ ਅਸੀਂ ਤਨਖਾਹ ਨਹੀਂ ਲੈਣੀ, ਲੋਭ ਨਹੀਂ ਜਗਾਣਾ, ਅਸੀਂ ਸਿਰਫ ਸਮਰਪਣ ਕਰਨਾ ਤੇਰੇ ਚਰਨਾਂ 'ਚ ਆ ਕੇ, ਤੇਰੇ ਅਸੀਂ ਹੁਕਮ ਦੇ ਬੱਝੇ ਹਾਂ। ਤੇ ਹੁਕਮ ਦੇ ਬੱਝੇ ਰਹੇ ਜੀ ਸਿੱਖ, ਦਸਵੇਂ ਪਾਤਸ਼ਾਹ ਤੱਕ ਬੱਝੇ ਰਹੇ। ਤਾਂ ਗੁਰੂ ਦਾ ਹਰ ਹਰ ਹੁਕਮ ਮੰਨਣ ਲਈ ਤਿਆਰ ਸਨ, ਗੁਰੂ ਦੇ ਇੱਕ ਹੁਕਮ ਤੇ ਵੀ ਆਪਣਾ ਸੀਸ ਦੇਣ ਲਈ ਤਿਆਰ ਸਨ ਜੀ। ਉਹ ਸਮਰਪਣ ਦੀ ਭਾਵਨਾ ਸੀ। ਗੁਰੂ ਸਾਹਿਬ ਜੀ ਮਹਾਰਾਜ ਜੀ ਦੇ ਚਰਨਾਂ ਦੇ ਵਿੱਚ ਫੌਜ ਵੀ ਤਿਆਰ ਹੋਈ ਜੀ। ਗੁਰੂ ਸਾਹਿਬ ਜੀ ਮਹਾਰਾਜ ਜੀ ਨੇ ਸੰਤ ਤੋਂ ਸਿਪਾਹੀ ਬਣਾ ਦਿੱਤਾ।
ਹੁਣ ਇਹ ਗੱਲ ਜਿਹੜੀ ਹੈ ਸਮੇਂ ਦੀ ਹਕੂਮਤੀ ਦੇ ਕੰਨਾਂ 'ਚ ਪੈ ਗਈ, ਚੰਦੂ ਦੇ ਕੰਨਾਂ 'ਚ ਵੀ ਪੈ ਗਈ। ਜਦੋਂ ਚੰਦੂ ਨੂੰ ਪਤਾ ਲੱਗਿਆ ਵੀ ਇਸ ਘਰ ਨੂੰ ਤਾਂ ਅਸੀਂ ਬੰਦ ਕਰਨ ਦੀ ਸੋਚੀ ਖੜੇ, ਉਹ ਘਰ ਤਾਂ ਹੋਰ ਚੜ੍ਹਦੀ ਕਲਾ 'ਚ ਹੋ ਗਿਆ। ਜਿਸ ਘਰ ਨੂੰ ਅਸੀਂ ਖਤਮ ਕਰਨ ਦੀ ਯੋਜਨਾ ਬਣਾ ਰਹੇ ਸੀ, ਇਹ ਘਰ ਤਾਂ ਹੋਰ ਅੱਗੇ ਚੜ੍ਹਦੀ ਕਲਾ 'ਚ ਹੋ ਗਿਆ। ਜਿਸ ਘਰ ਦੇ ਹਰਿਮੰਦਰ ਸਾਹਿਬ ਨੂੰ ਅਸੀਂ ਬੰਦ ਕਰਨ ਲੱਗੇ ਸਨ, ਉੱਥੋਂ ਦੇ ਕੀਰਤਨ ਨੂੰ ਅਸੀਂ ਬੰਦ ਕਰਨ ਲੱਗੇ ਸਨ, ਪਰ ਉਸ ਘਰ ਦੇ ਵਿੱਚ ਤੇ ਇੱਕ ਅਕਾਲ ਤਖਤ ਵੀ ਹੋ ਗਿਆ। ਮੈਂ ਇਹ ਵੀ ਬੇਨਤੀ ਕਰਦੇ ਵਿਸਰ ਗਿਆ, ਸੋਲਾਂ ਸੌ ਨੌ ਦੇ ਵਿੱਚ ਗੁਰੂ ਹਰਗੋਬਿੰਦ ਪਾਤਸ਼ਾਹ ਜੀ ਮਹਾਰਾਜ ਜੀ ਨੇ ਅਕਾਲ ਤਖਤ ਦੀ ਸਥਾਪਨਾ ਕੀਤੀ ਜੀ। ਹੁਣ ਜਿੱਥੇ ਇੱਕ ਪਾਸੇ ਹਰਿਮੰਦਰ ਸਾਹਿਬ ਵਿੱਚ ਕੀਰਤਨ ਹੋ ਰਿਹਾ ਰਾਗਾਂ 'ਚ, ਉਧਰ ਦੂਜੇ ਪਾਸੇ ਢਾਡੀ ਵਾਰਾਂ ਵੀ ਗਾਈ ਜਾ ਰਹੇ, ਜਿਨ੍ਹਾਂ 'ਚ ਜੋਸ਼ ਪੈਦਾ ਹੋ ਰਿਹਾ ਹੈ ਸਿੱਖਾਂ ਦੇ ਅੰਦਰ। ਸਮੇਂ ਦੀ ਹਕੂਮਤੀ ਨੂੰ ਇਹ ਗੱਲਾਂ ਇਹ ਫਿਰ ਨਹੀਂ ਫਬੀਆਂ, ਚੰਗੀਆਂ ਨਹੀਂ ਲੱਗੀਆਂ ਵੀ ਇਸ ਘਰ ਨੂੰ ਤਾਂ ਅਸੀਂ ਬਿਲਕੁਲ ਜੜ੍ਹ ਤੋਂ ਖਤਮ ਕਰਨ ਦੀ ਸੋਚ ਰਹੇ ਸੀ ਤੇ ਇਹ ਤਾਂ ਘਰ ਤਾਂ ਹੋਰ ਵੀ ਚੜ੍ਹਦੀ ਕਲਾ 'ਚ ਹੋ ਰਿਹਾ ਹੈ, ਹੋਰ ਵੀ ਚੜ੍ਹਦੀ ਕਲਾ 'ਚ ਹੁੰਦਾ ਜਾ ਰਿਹਾ ਹੈ। ਵੀ ਜਿੱਥੇ ਕੀਰਤਨ ਨੂੰ ਅਸੀਂ ਬੰਦ ਕਰਨ ਲੱਗੇ ਸਾਂ ਤੇ ਉੱਥੇ ਤਾਂ ਢਾਡੀ ਵਾਰਾਂ ਵੀ ਸ਼ੁਰੂ ਹੋ ਗਈਆਂ। ਚੰਦੂ ਨੇ ਫਿਰ ਜਾ ਕੇ ਜਹਾਂਗੀਰ ਦੇ ਕੰਨ 'ਚ ਫੂਕ ਮਾਰੀ, ਮਾਲਕ ਜੀ ਸਾਡੇ ਲਈ ਖਤਰਾ ਹੋਰ ਪੈਦਾ ਹੋ ਰਿਹਾ ਹੈ। ਜਿਨ੍ਹਾਂ ਦੇ ਪਿਤਾ ਨੂੰ ਆਪਾਂ ਸ਼ਹੀਦ ਕੀਤਾ ਸੀ ਉਹਨਾਂ ਦੇ ਪੁੱਤਰ ਨੇ ਤਾਂ ਹੋਰ ਚੜ੍ਹਦੀ ਕਲਾ ਕਰਤੀ। ਇਹ ਗੱਲ ਯਾਦ ਰੱਖਿਓ, ਆਉਣ ਵਾਲੇ ਸਮੇਂ 'ਚ ਫਿਰ ਤੁਸੀਂ ਬਰਬਾਦ ਹੋ ਸਕਦੇ ਹੋ, ਤੁਹਾਨੂੰ ਫਿਰ ਜੜੋਂ ਪੱਟਿਆ ਜਾ ਸਕਦਾ ਹੈ। ਚੰਦੂ ਨੇ ਫਿਰ ਕੰਨ ਭਰੇ ਜੀ ਵੀ ਇਸ ਘਰ ਨੂੰ ਫਿਰ ਜਲਦੀ ਤੋਂ ਜਲਦੀ ਜਿਹੜਾ ਉਸ ਬੰਦ ਕਰੋ, ਜਲਦੀ ਤੋਂ ਜਲਦੀ ਖਤਮ ਕਰੋ ਇਸ ਘਰ ਨੂੰ, ਨਹੀਂ ਤਾਂ ਤੁਹਾਡਾ ਰਾਜ ਭਾਗ ਤੁਹਾਡੇ ਹੱਥੋਂ ਚਲਾ ਗਿਆ। ਕਿਉਂਕਿ ਇਹ ਵੀ ਲੋਭੀ ਸੀ ਜੀ ਰਾਜ ਭਾਗ ਦੇ ਪ੍ਰਤੀ ਤਾਂ ਜਹਾਂਗੀਰ ਵੀ ਆਪਣੇ ਪਿਤਾ ਅਕਬਰ ਨੂੰ ਮਾਰਨ ਵਿੱਚ ਕਿੰਨੀ ਇਹਨੇ ਕੋਸ਼ਿਸ਼ ਕੀਤੀ ਜੀ, ਬਹੁਤ ਕੋਸ਼ਿਸ਼ ਕੀਤੀ। ਪੰਦਰਾਂ ਸੌ ਇਕਾਨਵੇਂ ਦੇ ਵਿੱਚ ਇਹਨੇ ਜ਼ਹਿਰ ਵੀ ਦੇਣ ਦੀ ਕੋਸ਼ਿਸ਼ ਕੀਤੀ, ਪਰ ਬਚ ਗਿਆ ਸੀ ਅਕਬਰ। ਫਿਰ ਸੋਲਾਂ ਸੌ ਇੱਕ ਦੇ ਵਿੱਚ ਇਹਨੇ ਬਗਾਵਤ ਵੀ ਕੀਤੀ ਸੀ ਉਸ ਵਕਤ। ਖੈਰ ਜਿਹੜੀ ਮੈਂ ਬੇਨਤੀ ਕਰ ਰਿਹਾ, ਲੋਭੀ ਇਹ ਵੀ ਸੀ, ਰਾਜ ਭਾਗ ਨਾਲ ਇਹਨੂੰ ਵੀ ਪ੍ਰੇਮ ਸੀ, ਪਰ ਡਰਦਾ ਸੀ ਵੀ ਮੇਰਾ ਰਾਜ ਭਾਗ ਚਲਾ ਨਾ ਜਾਵੇ। ਹੁਣ ਫਿਰ ਇੱਕ ਡਰ ਪੈਦਾ ਹੋ ਗਿਆ ਵੀ ਜੇ ਗੁਰੂ ਅਰਜਨ ਦੇਵ ਪਾਤਸ਼ਾਹ ਜੀ ਦੇ ਘਰ, ਗੁਰੂ ਨਾਨਕ ਦੇ ਘਰ ਦੇ ਵਿੱਚ ਫਿਰ ਚੜ੍ਹਦੀ ਕਲਾ ਹੋ ਗਈ ਤਾਂ ਮੇਰਾ ਰਾਜ ਭਾਗ ਨਿਕਲ ਜਾਣਾ। ਫਿਰ ਜਿੱਥੇ ਅਸੀਂ ਇਹ ਆਖਦੇ ਸਨ ਇਹ ਫਕੀਰਾਂ ਦਾ ਘਰ ਹੈ, ਸੰਤਾਂ ਦਾ ਘਰ ਹੈ, ਅੱਜ ਉਹ ਘਰ ਸਿਪਾਹੀਆਂ ਦਾ ਵੀ ਬਣ ਗਿਆ, ਉਹਤੇ ਫੌਜ ਵੀ ਤਿਆਰ ਹੋ ਗਈ। ਇਹ ਫੂਕ ਚੰਦੂ ਨੇ ਕੰਨਾਂ 'ਚ ਭਰੀ, ਜਹਾਂਗੀਰ ਨੇ ਐਲਾਨ ਕਰ ਦਿੱਤਾ। ਗੁਰੂ ਸਾਹਿਬ ਜੀ ਮਹਾਰਾਜ ਜੀ ਨੂੰ ਫਿਰ ਗਵਾਲੀਅਰ ਦੇ ਕਿਲੇ ਦੇ ਵਿੱਚ ਭੇਜਿਆ ਗਿਆ, ਕੈਦ ਕਰ ਦਿੱਤਾ ਗਿਆ। ਉਹ ਪੱਖ ਕਿਵੇਂ ਵਰਤਦਾ ਹੈ, ਕਿਵੇਂ ਗੁਰੂ ਸਾਹਿਬ ਜੀ ਨੂੰ ਕੈਦ ਕੀਤਾ ਗਿਆ, ਕਿਵੇਂ ਲਿਜਾਇਆ ਗਿਆ, ਕਿੰਨਾ ਸਮਾਂ ਰੱਖਿਆ ਗਿਆ, ਕੀ ਹੁੰਦਾ ਹੈ, ਉਹ ਆਪਾਂ ਅਗਲੇ ਦੀਵਾਨਾਂ ਦੇ ਵਿੱਚ ਵਿਚਾਰਨ ਦਾ ਯਤਨ ਕਰਨਾ ਜੀ। ਹੋਈਆਂ ਬੇਅੰਤ ਪ੍ਰਕਾਰ ਦੀ ਭੁੱਲਾਂ ਦੀ ਮੁਆਫੀ ਜੀ। ਆਓ ਕੁਝ ਸਮੇਂ ਲਈ ਆਪਾਂ।